ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, solar technical YouTube channel Punjabi dairyman 'ਚ ਤੁਹਾਡਾ ਸਵਾਗਤ ਹੈ। ਦਸ ਹਾਰਸ ਪਾਵਰ ਦੀ ਇਹ ਮੋਟਰ ਹੈ, ਤੀਹ ਪੈਨਲ ਲੱਗੇ ਨੇ ਇੱਥੇ ਪੋਲੀਕ੍ਰਿਸਟਲਾਈਨ ਦੇ, ਪਿੰਡ ਮੰਡੇਰ, ਜ਼ਿਲ੍ਹਾ ਨਵਾਂਸ਼ਹਿਰ। ਪਾਣੀ ਦੀ ਪਰਫਾਰਮੈਂਸ ਠੀਕ ਸੀ, ਪਰ ਸਿਸਟਮ ਦੇ ਵਿੱਚ ਦਿੱਕਤ ਸੀ ਵੀ ਇਹ ਡਰਾਈਵ ਦੁਪਹਿਰ ਵੇਲੇ ਕੱਟ ਕਰ ਜਾਂਦੀ ਸੀ ਤੇ ਇਹਦੇ ਵਿੱਚ ਐਰਰ ਆ ਜਾਂਦਾ ਸੀ। ਇਹਨਾਂ ਨੇ YouTube ਤੇ ਵੀਡੀਓ ਵੇਖ ਕੇ ਸਾਡੇ ਨਾਲ ਸੰਪਰਕ ਕੀਤਾ। ਆਪਾਂ ਇਹਨਾਂ ਦੇ ਸਿਸਟਮ ਦੀ ਪੈਰਾਮੀਟਰ ਸੈਟਿੰਗ ਕਰਵਾਈ ਹੈ ਤੇ ਜਿਹੜਾ ਐਰਰ ਸੀ ਉਹਨੂੰ ਸੌਲਵ ਕਰਾਇਆ ਹੈ। ਸਿਸਟਮ ਕਿਸੇ ਹੋਰ ਫਰਮ ਦੁਆਰਾ ਲਾਇਆ ਸੀ, ਪਰ ਇਹ ਦਿੱਕਤ ਕਾਫੀ ਟਾਈਮ ਤੋਂ ਸੀ। ਅੱਜ ਤੋਂ ਇੱਕ ਡੇਢ ਸਾਲ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ, ਪਰ ਕਿਸੇ ਕਾਰਨ ਕਰਕੇ ਉਦੋਂ ਅਸੀਂ ਇਹਨਾਂ ਦੇ ਸੈਟਿੰਗ ਨਹੀਂ ਸਾਂ ਕਰਵਾ ਪਾਏ ਤੇ ਅੱਜ ਇਸ ਦਿੱਕਤ ਦਾ ਸੋਲੂਸ਼ਨ ਕੀਤਾ ਹੈ। ਇਕਤਾਲੀ ਫ੍ਰੀਕੁਐਂਸੀ ਤੇ ਮੋਟਰ ਇਸ ਟਾਈਮ ਚੱਲਦੀ ਪਈ ਹੈ, ਚਾਰ ਸੌ ਅਠਾਹਠ ਵੋਲਟ ਡੀ ਸੀ ਦੇ ਆਉਂਦੇ ਪਏ ਨੇ ਤੇ ਬਾਰਾਂ ਪੁਆਇੰਟ ਇੱਕ ਐਂਪੀਅਰ ਮੋਟਰ ਲੈਂਦੀ ਪਈ ਹੈ। ਦੋ ਸੌ ਅਠੱਤਰ ਵੋਲਟ ਰਹਿ ਕੇ ਇਸ ਟਾਈਮ ਮੋਟਰ ਚੱਲਦੀ ਪਈ ਹੈ। ਸੋ ਹੁਣ ਇਹਨਾਂ ਦਾ ਸਿਸਟਮ ਬਿਲਕੁਲ ਕਲੀਅਰ ਹੈ, ਕੋਈ ਐਰਰ ਨਹੀਂ ਆਉਂਦਾ ਪਿਆ ਤੇ ਮੋਟਰ ਵਧੀਆ ਪਰਫਾਰਮੈਂਸ ਨਾਲ ਚੱਲਦੀ ਪਈ ਹੈ। ਬਹੁਤ ਵਾਰ ਡਰਾਈਵ ਦੇ ਪੈਰਾਮੀਟਰ ਗਲਤ ਹੋਣ ਕਾਰਨ ਹੀ ਸਿਸਟਮ ਫੇਲ ਹੋ ਜਾਂਦਾ ਹੈ। ਬਹੁਤ ਵਾਰੀ ਡਰਾਈਵ ਦੇ ਪੈਰਾਮੀਟਰ ਗਲਤ ਹੁੰਦੇ ਨੇ, ਮੋਟਰ ਚੱਲਦੀ ਨਹੀਂ ਸਹੀ ਤਰੀਕੇ ਨਾਲ, ਜਾਂ ਸਵੇਰੇ ਲੇਟ ਚੱਲਦੀ ਏ, ਜਾਂ ਥੋੜ੍ਹੀ ਜਿਹੀ ਬੱਦਲਵਾਈ ਤੇ ਟ੍ਰਿਪ ਕਰ ਜਾਂਦੀ ਹੈ, ਜਾਂ ਫਿਰ ਬਹੁਤ ਜ਼ਿਆਦਾ ਤੇਜ਼ ਧੁੱਪ ਹੋਣ ਤੇ ਟ੍ਰਿਪ ਕਰ ਜਾਂਦੀ ਹੈ। ਤੁਹਾਡੇ ਵੀ ਕੋਈ ਸੋਲਰ ਸਿਸਟਮ ਲੱਗਿਆ ਏ, ਡਰਾਈਵ 'ਚ ਕੋਈ ਐਰਰ ਆਉਂਦਾ ਹੈ, ਕਿਸੇ ਕਾਰਨ ਕਰਕੇ ਪਾਣੀ ਨਹੀਂ ਬਣ ਪਾਇਆ, ਜਾਂ ਜਿਹੜੀ ਫਰਮ ਨੇ ਲਾਇਆ ਸੀ ਤੁਹਾਨੂੰ ਸਰਵਿਸ ਨਹੀਂ ਪ੍ਰੋਵਾਈਡ ਕਰਵਾ ਪਾ ਰਹੀ, ਕੋਈ ਵੀ ਇਦਾਂ ਦਾ ਕਾਰਨ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਰਵਿਸ ਪੇਡ ਹੈ, ਸਰਵਿਸ ਦੇ ਚਾਰਜਸ ਲਏ ਜਾਣਗੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਤੁਹਾਨੂੰ ਮਿਲੇਗਾ। ਕਿਸੇ ਵੀ ਪੁਰਾਣੇ ਸੋਲਰ ਸਿਸਟਮ ਦੀ ਰਿਪੇਅਰ ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਇੱਕ ਵਧੀਆ ਚੰਗੀ ਕੁਆਲਿਟੀ ਦਾ ਏ ਗ੍ਰੇਡ ਸੋਲਰ ਪੰਪ ਲਵਾਉਣਾ ਚਾਹੁੰਦੇ ਹੋ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੇ ਵਧੀਆ ਸੋਲਰ ਸਿਸਟਮ ਦੀ ਕੁਆਲਿਟੀ ਤੇ ਚੰਗੀ ਸਰਵਿਸ ਕਰਕੇ। ਅਸੀਂ ਤੁਹਾਡੇ ਵਾਸਤੇ ਇਦਾਂ ਹੀ ਸੋਲਰ ਨਾਲ ਰਿਲੇਟਡ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.